ਆ ਗਈ ਆਪਣੀ ਬਲੈਕ ਐਸਟ੍ਰੋਲੋਪ ਵਿਚਾਰੀ, ਦੇਖੀ ਗੰਜੀ ਕਰ ਰੱਖੀ ਹੈ ਨਾ ਓਏ, ਹੈਂ। ਆ ਕੇ ਹੁਣ ਬਹਿ ਗਈ, ਦੇਖੀ ਇੱਧਰ ਆ ਕੇ ਲੈ ਪੱਟ ਤੇ ਬਹਿ ਗਈ ਆਰਾਮ ਨਾਲ। ਓਏ ਪਾਣੀ ਪੀ ਲਿਆ ਸੀ? ਹੈਂ, ਪਾਣੀ ਪੀ ਲਿਆ? ਹੈਂ ਹੈਂ ਹੈਂ, ਚੰਗਾ। ਲੋ ਬਾਬੇ, ਅਸੀਲ ਵੀ ਆਪਾਂ ਛੱਡਤੀ ਸੀ, ਲੈ ਹੁਣ ਇਹ ਧੁੱਪੇ ਬਹਿ ਗਈ ਜੀ ਆਰਾਮ ਨਾਲ। ਜੱਟਪੁਰਾ ਕਹਿ ਮੈਂ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਆਜੋ ਜੀ, ਅੱਜ ਆਪਾਂ ਹੁਣ ਤੁਹਾਨੂੰ ਦਿਖਾਉਣੇ ਆਪਣੇ ਚੂਚੇ ਤੇ ਮੁਰਗੇ। ਬਾਈ ਬਹੁਤ ਦਿਨ ਹੋ ਗਏ, 2 ਦਿਨ ਹੋ ਗਏ ਛੱਡੇ ਨਹੀਂ ਹੈਗੇ, ਮੀਂਹ ਬਾਹਲਾ ਪਈ ਜਾਂਦਾ ਸੀ ਤੇ ਅੱਜ ਰੱਬ ਨੇ ਬਾਬੇ ਪੂਰੀ ਕੜਾਕੇਦਾਰ ਨਾ ਧੁੱਪ ਦਿਖਾਤੀ। ਅੱਜ ਦਿਨ ਮਸਾਂ ਚੜਿਆ ਕਰਮ ਵਾਲਾ, ਧੁੱਪ ਵਾਲਾ। ਅੱਜ ਦਿਖੀ ਆ ਧੁੱਪ ਇੰਨੇ ਚਿਰ ਬਾਅਦ। ਤੇ ਹੁਣ ਆਪਾਂ ਖੋਲਦੇ ਹਾਂ ਆਪਣੇ ਚੂਚੇ ਤੇ ਨਾਲੇ ਮੁਰਗੇ। ਚਲੋ ਆਜੋ ਫਿਰ ਦਿਖਾਈਏ ਤੁਹਾਨੂੰ। ਕਿਉਂ ਅਰਸ਼ੂ?
ਵਧੀਆ।
ਕਿਵੇਂ ਆ?
ਵਧੀਆ।
ਉਹ 2 ਦਿਨ ਹੋ ਗਏ ਯਾਰ, ਆਪਾਂ ਨਾ ਛੱਡੇ ਹੀ ਨਹੀਂ ਹੈਗੇ, ਅੰਦਰ ਹੀ ਪਿਆ। ਤੇ ਕੱਲ ਮਤਲਬ ਕਿ ਐਂ ਪਿੰਜਰਾ ਸਾਫ਼ ਕੀਤਾ ਸੀ ਤੇ ਗੰਦ ਬਹੁਤ ਪਾਈ ਬੈਠਾ ਵੀ। ਤੇ ਆ ਵੀ ਊਂ ਤਾਂ ਛੱਡ ਦਿੰਦਾ ਸੀ ਮੈਂ, ਅੰਦਰ ਅੰਦਰ ਹੀ ਰਹਿੰਦੇ ਸੀ। ਹੁਣ ਧੁੱਪ ਆ ਗਈ, ਚੱਲ ਵਧੀਆ ਹੈ ਨਾ, ਤੇ ਹੁਣ ਛੱਡਾਂਗੇ ਇਹਨਾਂ ਨੂੰ। ਚੱਲ ਖੋਲ ਦੇ ਬਾਬੇ ਦਾ ਵਾਦਾ ਪਿੰਜਰਾ। ਤੇ ਇਹਨਾਂ ਨੂੰ ਆਪਾਂ ਬਾਅਦ 'ਚੋਂ ਛੱਡਾਂਗੇ, ਕਿਉਂ ਇਹ ਵੱਡੇ ਆ, ਇਹ ਮਾਰਨਗੇ, ਇਹਨਾਂ ਦੇ ਅਜੇ ਛੋਟੇ ਆ ਇਹ। ਤੇ ਪਹਿਲਾਂ ਆਪਾਂ ਇਹਨਾਂ ਨੂੰ ਛੱਡਦੇ ਹਾਂ, ਇਹਨਾਂ ਨੂੰ ਫਿਰ ਲਾਉਣ ਨੂੰ, ਤੁਹਾਨੂੰ ਦਿਖਾਉਣਾ ਕੀ ਕੁਛ ਕਰਦੇ ਇਹ। ਤੇ ਇਸ ਤੋਂ ਬਾਅਦ ਆਪਾਂ ਆਹ ਛੱਡਾਂਗੇ। ਖੋਲ ਬਾਬੇ ਦਵਾ ਦਵਾ। ਛੱਡ, ਉਹ ਡੰਡਾ ਚੱਕ ਲਾ ਸ਼ੂ ਪਹਿਲਾਂ। ਹੁਣ ਛੱਡ ਦੇ, ਆ ਜਾਣਗੇ ਆਪੇ ਬਾਹਰ। ਚਲੋ ਉਧਰ ਦੀ ਮਗਰ ਦੀ ਆ ਕੇ ਡੰਡਾ ਮਾਰ ਇਹਨਾਂ ਦੇ। ਚਲੋ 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 ਬਾਹਰ। ਆ ਪੂਰੇ ਤੜਫੜ ਕਰਨਗੇ ਐ ਪੂਰੇ। ਦੇ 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 ਦੇ। ਮੁਰਗੀਆਂ ਡਰ ਰਹੀਆਂ ਨੇ। ਹਾ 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 ਹਾ। ਛੱਡ ਤੇ, ਛੱਡ ਤੇ, ਛੱਡ ਤੇ, ਛੱਡ ਤੇ, ਭੱਜ ਲੈ। ਆ ਦੇਖੋ ਕਿੱਧਰ ਭੱਗੀ। ਚੱਲ ਚੱਲ ਚੱਲ। ਅਰਸ਼ੂ, ਆਪਾਂ ਐਵੇਂ ਕਰਦੇ ਆ, ਪਹਿਲਾਂ ਨਾ ਪਾਣੀ ਧਰ ਦਿੰਦੇ ਆ ਇਹਨਾਂ ਨੂੰ, ਪਾਣੀ ਪੂਣੀ ਪੀ ਲੈਣਗੇ। ਤੇ ਆ ਜਾ। ਲੋ ਯਾਰ, ਉਹ ਪਾਣੀ ਧਰਦੇ ਆ ਹੁਣ ਆਪਾਂ ਇਹਨਾਂ ਨੂੰ। ਆ ਆ ਆ ਆ, ਆਜੋ ਆਜਾ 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 ਆਜਾ। ਇੱਧਰੋਂ ਲਿਆ ਇਹਨਾਂ ਨੂੰ ਸਾਰਿਆਂ ਨੂੰ। ਆਜਾ, ਆ ਆ ਆ, ਪੀ ਲਾ ਪੀ ਲਾ। ਚਲੋ ਚਲੋ, ਪੀ ਲਓ ਪੀ ਲਓ ਪਾਣੀ, ਆਹ ਪੀ ਲਓ। ਲੋ ਬਾਬੇ ਨੇ ਪਾਣੀ ਪੀ ਲੈਣਗੇ ਜੀ ਇਹ ਸਾਰੇ ਆ ਕੇ ਬਾਰੀ ਵੱਟੇ। ਅੱਜ ਤਾਂ ਵਧੀਆ ਰੱਬ ਨੇ ਧੁੱਪ ਦਿਖਾਤੀ, ਨਹੀਂ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਮੀਂਹ ਕਰਕੇ ਤਾਂ। ਆ ਦੇਖ, ਆਰਾਮ ਨਾਲ ਹੁਣ ਐ ਰਿਲੈਕਸ ਮੋਡ ਤੇ ਪੈ ਗਈ ਹੁਣ। ਦੇ ਧੁੱਪ ਆਰਾਮ ਨਾਲ ਆਪਾਂ ਫਾਰ ਆਪਣੇ ਖਿਲਾਰ ਕੇ। ਹੁਣ ਬਸ ਇਹ ਥੋੜੇ ਚਿਰ ਐ ਫਿਰਨਗੇ, ਇਦੂੰ ਬਾਅਦ ਐਂ ਲੇਟ ਜਾਣਗੇ ਇੱਥੇ ਸਾਰੇ।
ਆ ਗਈ ਜੀ ਆਪਣੀ ਬਲੈਕ ਐਸਟ੍ਰੋਲੋਪ, ਵਿਚਾਰੀ ਦੇਖੀ ਗੰਜੀ ਕਰ ਰੱਖੀ ਹੈ ਨਾ ਓਏ, ਹੈਂ। ਆ ਕੇ ਹੁਣ ਬਹਿ ਗਈ, ਦੇਖੀ ਇੱਧਰ ਆ ਕੇ ਲੈ ਪੱਟ ਤੇ ਬਹਿ ਗਈ ਆਰਾਮ ਨਾਲ। ਓਏ ਪਾਣੀ ਪੀ ਲਿਆ ਸੀ? ਹੈਂ, ਪਾਣੀ ਪੀ ਲਿਆ? ਹੈਂ ਹੈਂ ਹੈਂ, ਚੰਗਾ ਮੂੰਹ ਤਾਂ ਦਿਖਾ ਦੇ ਆਡੀਅੰਸ ਨੂੰ ਆਪਦਾ ਸੋਹਣਾ ਜਿਹਾ, ਹੈਂ ਮੂੰਹ ਦਿਖਾ ਦੇ। ਮੂੰਹ ਦੇਖੀ ਕਿਵੇਂ ਟੱਡਿਆ ਇਹ, ਮੂੰਹ ਕਿਉਂ ਟੱਡਦੇ ਯਾਰ, ਐਂ ਦੱਸਿਓ ਚੰਗਾ। ਦੇਖੋ ਪਤਾ ਨਹੀਂ ਕਿਉਂ ਐਡਾ ਮੂੰਹ ਜਿਹਾ ਟੱਡ ਕੇ ਸਾਹ ਜਿਹਾ ਲੈਂਦੇ ਆ। ਸਾਹ ਨਹੀਂ ਆਉਂਦਾ ਹੈਂ? ਸਾਹ ਨਹੀਂ ਆਉਂਦਾ ਹੈਗਾ ਹੈਂ? ਆ ਦੇਖੋ ਆਰਾਮ ਨਾਲ ਬਹਿ ਗਈ ਇਹ। ਐਂ ਤਾਂ ਗਿਝਾਈਆਂ ਹੋਈਆਂ ਮੇਰੇ ਛੋਟੇ ਹੁੰਦੇ, ਬਹੁਤ ਮੋਹ ਕੀਤਾ ਇਹਨਾਂ ਦਾ, ਬੜਾ ਮੋਹ ਕਰਦਾ ਨਾ ਇਹਨਾਂ ਦਾ ਮੈਂ। ਦੇ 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 ਦੇ, ਜਮੇ ਨਹੀਂ ਆਪਾਂ ਤੋਂ ਡਰਦੀਆਂ। ਲੈ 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 ਲੈ, ਇਹ ਭੱਜ ਨੌਨਸੈਂਸ। ਉਹ ਬਾਗੀ ਪਿੰਜਰੇ 'ਚ, ਉਹਨੂੰ ਕੱਢੀ ਉਹ ਪਿੰਜਰੇ 'ਚੋਂ ਬਾਹਰ, ਅੰਦਰ ਹੀ ਬਹਿ ਗਈ। ਹੁਣ ਤਾਂ ਦੱਸ ਛੱਡੀਆਂ ਨੇ, ਦੇਖ ਲਓ ਇੰਨੇ ਚਿਰ ਬਾਅਦ ਫਿਰ ਵੀ ਲੈ ਪਿੰਜਰੇ ਜਾ ਕੇ ਬਹਿ ਗਈ। ਆ ਫੇਰ ਆ ਗਈ ਉਧਰੋਂ ਛਾਲ ਮਾਰ ਕੇ ਪਿੰਜਰੇ 'ਚ। ਆ ਆਏ ਹਾਏ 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 ਹਾਏ। ਹੁਣ ਆ ਦੇ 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 ਹੈ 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 ਦੇ ਦੇ ਅੰਡਾ ਆਏਗਾ, ਭੱਜ। ਲੋ ਬਾਬੇ, ਹੁਣ ਨਾ ਆਪਾਂ ਅਸੀਲ ਵੀ ਛੱਡ ਦਿੰਦੇ ਆ ਬਾਹਰ ਤੇ ਇਹ ਵੀ ਵਿਚਾਰੇ ਘੁੰਮ ਘੰਮ ਲੈਣਗੇ ਤੇ ਦੇਖ ਲੈਂਦੇ ਹਾਂ, ਨਾਲੇ ਮਾਰਦੇ ਮੁਰਦੇ। ਹੁਣ ਤਾਂ ਅੱਗੇ ਨਾਲ ਬਹੁਤ ਵੱਧ ਗਏ ਉਹ ਦੇ, ਹੁਣ ਤਾਂ ਬਹੁਤ ਤੇਜ਼ ਹੋ ਗਏ ਅੱਗੇ ਨਾਲ ਤਾਂ ਇਹ। ਦਿਖਾਉਣਾ ਤਾਂ ਬਹੁਤ ਤੇਜ਼ ਹੋ ਗਏ ਤਾਂ। ਹੈਂ, ਕਿਉਂ ਜੀ, ਕਿਵੇਂ ਧੁੱਪ ਇੰਨੇ ਚਿਰ ਬਾਅਦ ਦੇਖੀ ਆ? ਦੇ ਉਹ ਆਇਆ ਨਾ, ਇਹ ਦੇਸੀ ਨਾ ਮਾਰਨ ਇਹਨਾਂ ਦੇ, ਪਰ ਮੈਂ ਅੱਜ ਪਹਿਲੀ ਵਾਰ ਛੱਡਿਆ ਬਾਹਰ, ਦੇਖ ਲਾਂਗੇ ਜੇ ਲੜਦੇ ਲੁੜਦੇ ਹੋਏ ਫਿਰ ਆਪਾਂ ਦੇਸੀ ਅੰਦਰ ਕਰ ਦਾਂਗੇ ਤੇ ਇਹ ਛੱਡ ਦਾਂਗੇ। ਆਹ ਦੇਸੀ ਮਗਰ ਪੈ ਰਿਹਾ ਹੈਗਾ ਇਹਦੇ ਕੁੜੀ ਦੇ, ਤੇ ਵਿਚਾਰੇ ਇਹ ਆਪ ਹੀ ਹੁਣ ਅੰਦਰ ਜਾਣਗੇ। ਬਾਈ ਤੁਸੀਂ ਅੰਦਰ, ਮੈਂ ਇਹਨਾਂ ਨੂੰ ਉਹ ਕਰ ਦਿੰਦਾ, ਛੋਟੇ ਆ ਨਾ ਹਜੇ ਵਿਚਾਰੇ, ਆਪੇ ਅੰਦਰ ਵਗ ਗਏ। ਜਿਹੜਾ ਉਹ ਦੇਸੀ ਆ ਉਹ ਮਗਰ ਪੈਂਦਾ ਸੀ ਇਹਨਾਂ ਦੇ, ਉਹ ਦੇਸੀ ਮਗਰ ਪੈ ਰਹੇ, ਹੁਣ ਆਪ ਵਿਚਾਰੇ ਡਰਦੇ ਮਾਰੇ ਅੰਦਰ ਵਗ ਗਏ। ਤੇ ਹੁਣ ਮੈਂ ਦੇਸੀ ਸਾਰੇ ਅੰਦਰ ਕਰ ਦੇਣਾ, ਦਾਣਾ ਪਾਣੀ ਪਾ ਦੇਣਾ ਹੁਣ ਆਪਾਂ, ਇਸ ਤੋਂ ਬਾਅਦ ਆਪਾਂ ਛੱਡ ਦਾਂਗੇ ਅਸੀਲ, ਠੀਕ ਆ। ਤੁਸੀਂ ਦੇਖ ਹੀ ਲਿਆ ਜਿਹੜਾ ਦੇਸੀ ਆ ਇਹਨਾਂ ਦੇ ਮਗਰ ਪੈ ਰਿਹਾ, ਮਾਰ ਰਿਹਾ ਉਹਨਾਂ ਨੂੰ। ਤੇ ਇਹਨਾਂ ਨੂੰ ਆਪਾਂ ਹੁਣ ਕੇਰਾਂ ਬੰਦ ਕਰ ਦਿੰਦੇ ਹਾਂ ਤੇ ਜਿਹੜੇ ਦੇਸੀ ਆ ਉਹ ਪਿੰਜਰੇ 'ਚ ਤਾੜ ਦਿੰਦੇ ਹਾਂ, ਇਸ ਤੋਂ ਬਾਅਦ ਛੱਡ ਦਿੰਦੇ ਹਾਂ ਫਿਰ ਇਹ ਆਪਾਂ। ਲੋ ਜੀ, ਤੇ ਹੁਣ ਆਪਾਂ ਇਹਨਾਂ ਦਾ ਦਾਣਾ ਪਾਣੀ ਆ ਪਾ ਦਿੰਦੇ ਹਾਂ ਇਹਦੇ ਵਿੱਚ। ਤੇ ਦੇਖੀ ਸੁਸਰੀ ਬਣ ਕੇ ਅੰਦਰ ਵਗ ਗਏ, ਇਹਨਾਂ ਤਾਰ ਤੂਜ ਕਰਕੇ ਡਰਦੇ ਆ, ਤਾਂ ਕਰਕੇ ਸੁਸਰੀ ਬਣ ਕੇ ਅੰਦਰ ਵਗ ਗਏ ਆਪ। ਤੇ ਇਹਨੇ ਆਪਾਂ ਇਹਨਾਂ ਨੂੰ ਪਾ ਦਿੰਦੇ ਹਾਂ, ਰੱਖ ਤਾ ਦਾਣਾ ਤੇ ਰੋਟੀਆਂ ਵੀ ਚੂਰ ਦਿੰਦੇ ਹਾਂ ਬਸ ਇਹਨਾਂ ਵਿੱਚ ਹੀ ਆਪਾਂ। ਰੋਟੀਆਂ ਰਾਟੀਆਂ ਤਾਂ ਆਪੇ ਚੱਬ ਜਾਣਗੇ ਮਿੰਟਾਂ ਸਕਿੰਟਾਂ ਦੇ ਅੰਦਰ ਅੰਦਰ ਹੀ।
ਆਪੇ ਖਾ ਜਾਣਗੇ ਰੋਟੀਆਂ। ਥੱਲੇ ਪਾ ਦਿੰਦੇ ਆ। ਆਹ ਹੁੰਦਾ ਬਹਿਬਤੀ ਆ, ਵਿਚਾਰਿਆਂ ਨੂੰ ਨਿਕਲ ਜਾਂਦਾ 2 ਸਕਿੰਟ ਬਾਹਰ ਨੂੰ ਨਿਕਲਣੇ ਨੂੰ ਹੋਇਆ ਸੀ, ਅੰਦਰ ਤੜਾ ਤੇ। ਪਕ ਪਕ ਪਕਾ ਕਰਦਾ ਫਿਰਦਾ ਆਪਣਾ। ਤੇ ਹੁਣ ਬਸ ਇਹਨਾਂ ਦਾ ਹੋ ਗਿਆ, ਥੱਲੜਿਆਂ ਦਾ ਰਹਿ ਗਿਆ ਹਨਾ, ਥੱਲੜਿਆਂ ਦਾ ਭਾਂਡਾ ਰਹਿ ਗਿਆ ਸੀ। ਲਓ ਜੀ, ਥੱਲੜਿਆਂ ਦਾ ਵੀ ਓਕੇ ਹੋ ਗਿਆ ਹਨਾ। ਤੇ ਇਹਨਾਂ ਨੂੰ ਹੁਣ ਆਪਾਂ ਅੰਦਰ ਤਾੜ ਦੇਣਾ, ਇਦੋਂ ਬਾਅਦ ਛੱਡਾਂਗੇ ਆਪਾਂ ਅਸੀਲ। ਆ ਜਾਓ, ਤੁਹਾਨੂੰ ਦਿਖਾਉਣਾ ਕੀ ਕਰੀ ਜਾਂਦਾ। ਦੇਖੋ ਉੱਧਰ ਦਿਖਾਉਣਾ ਤੁਹਾਨੂੰ ਮੈਂ, ਪਤਾ ਨਹੀਂ ਕੀ ਕਰੀ ਜਾਂਦੇ ਆ, ਲਿਟੀ ਜਾਂਦੇ ਆ ਬਰੇਤੀ ਦੇ ਵਿੱਚ ਹੀ। ਆਹ ਦੇਖੋ ਬਰੇਤੀ ਦੇ ਵਿੱਚ ਕਿਵੇਂ ਲਿਟੀ ਜਾਂਦੇ ਆ। ਲੈ, ਤੇ ਤੂੰ ਕਿੱਧਰੋਂ ਆ ਕੇ ਬੈਠੇ? ਚੱਲ ਚੱਲ, ਲੈ ਉੱਠਦੀਆਂ ਨਹੀਂ ਹੈਗੀਆਂ। ਚੱਲ ਉੱਠ, ਠੰਡੇ ਥਾਂ ਬੈਠੇ ਨੇ। ਚੱਲ ਚੱਲ ਚੱਲ। ਲੈ ਉਹ ਲੈ, ਉਹ ਵੀ ਬੈਠੇ ਉੱਧਰ। ਚੱਲ ਖੁੱਡੇ ਖੁੱਡੇ। ਹੁਣ ਬਾਬੇ ਧੁੱਪ ਸੇਕ ਰਹੀਆਂ ਨੇ, ਹੁਣ ਬਾਬੇ ਧੁੱਪ ਸੇਕ ਰਹੀਆਂ ਨੇ। ਦੇਖੋ ਆਰਾਮ ਨਾਲ ਬਹਿ ਕੇ ਲੈ। ਉਹਨਾਂ ਨੂੰ ਵੀ ਕੱਢ ਦਾਂਗਾ। ਹੁਣ ਸੋਟੀ ਲੈ ਕੇ ਆਇਆਗਾ ਡੰਡਾ, ਤੇ ਹੁਣ ਮਾਰਾਂਗੇ ਉਹਨਾਂ ਦੇ, ਭਜਾਉਣਾ ਉਹਨਾਂ ਨੂੰ। ਖੁੱਡੇ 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 ਖੁੱਡੇ, ਚਲ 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 ਚੱਲ ਚੱਲ। ਵੀ ਚੱਲ ਜਾਣਗੇ, ਇਹਦਾ ਸਿੱਖੇ ਹੋਇਆ, ਗਜਾਏ ਹੋਏ ਆਪਣੇ ਪੂਰੇ। ਲੋ ਬਾਬੇ, ਉਹ ਕਰਤੇ ਦੇਸੀ ਅੰਦਰ ਆਪਦਾ, ਹੁਣ ਦਾਣਾ ਪਾਣੀ ਆਰਾਮ ਨਾਲ ਖਾ ਲੈਣਗੇ। ਠੀਕ ਹੈ ਜੀ, ਤੇ ਹੁਣ ਆਪਾਂ ਛੱਡਦੇ ਹਾਂ ਅਸੀਲ। ਆਜੋ ਆਜੋ, ਹੁਣ ਬਾਹਰ ਆਜੋ, ਹੁਣ ਤੁਹਾਨੂੰ ਕੋਈ ਡਰ ਨਹੀਂ ਹੈਗਾ। ਆਜੋ ਆਜੋ, ਚਲੋ ਚਲੋ ਬਾਹਰ। ਉਹ ਤਾਂ ਦੇਖੋ ਭੱਜੇ ਮਾਰੀਆਂ ਜੀ ਛਾਲਾਂ, ਹੁਣ ਡਰਦੇ ਆ। ਚਲੋ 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 ਚਲੋ, ਬਸ ਉੱਤ ਆਇਆ। ਬਸ ਆ ਗਿਆ ਜੀ ਆਪਣਾ ਅਸੀਲ, ਤੇ ਹੁਣ ਛੱਡ ਦਈਏ ਬਾਹਰ। ਉਹ ਮੁਰਗੀ ਇੱਕ ਰਹਿ ਗਈ ਹੈ ਨਾ। ਲੋ ਬਾਬੇ, ਅਸੀਲ ਵੀ ਆਪਾਂ ਛੱਡਤੀ ਸੀ, ਲੈ ਹੁਣ ਇਹ ਧੁੱਪੇ ਬਹਿ ਗਈ ਜੀ ਆਰਾਮ ਨਾਲ। ਹਾਂ ਮੁਰਗਾ ਕਰੋ ਬਾਬੇ ਚੈੱਕ ਯਾਰ, ਚੱਕਿਆ ਵੀ ਨਹੀਂ ਜਾਂਦਾ, ਬਾਹਲਾ ਭਾਰੀ ਹੋਇਆ ਪਿਆ ਹੈਗਾ ਤੇ ਬਹੁਤ ਘੈਂਟ ਆ ਯਾਰ। ਤੁਹਾਨੂੰ ਦਿਖਾਉਣਾ ਮੈਂ, ਹਟ ਜਾ ਓਏ, ਆ ਖੜ ਜਾ, ਕਰਾਉਣਾ ਚੈੱਕ। ਉਹ ਸਿੰਗਲ ਹੱਥ ਨਾਲ ਤਾਂ ਚੱਕਣਾ ਵੀ ਬੜਾ ਔਖਾ ਯਾਰ ਸੱਚੀ। ਮੈਂ ਆ ਜਾ ਓਏ, ਮਸਾਂ ਚੱਕਿਆ ਜਾਂਦਾ। ਆਹ ਕਰੋ ਚੈੱਕ ਬਾਬੇ ਆਪਣਾ ਦੇਸੀ ਸੋਹਣਾ ਬਾਹਲਾ ਚੰਦਰਾ। ਦੇ ਦੇ, ਹਟ ਜਾ। ਹਾਏ ਹਾਏ, ਦੇਸੀ ਆਪਣਾ ਕਰੋ ਚੈੱਕ। ਦੇਖੋ ਦੇਖੋ, ਪੈਰ ਪੂਰੇ ਦੇ ਪੂਰੇ ਘੈਂਟ ਦੇ ਤਾਂ। ਹੁਣ ਦੇਖੋ ਤੇਰੇ ਯਾਰ ਆ ਫਿਰਦੇ ਇੱਧਰ ਆਪਣੇ ਅਸੀਲ, ਛੱਡਾਂ ਇਹਨਾਂ 'ਚ।
ਆਹ ਦੇਖੋ। ਲਓ ਜੀ, ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਵਲੌਗ? ਜੇ ਵਧੀਆ ਲੱਗਿਆ ਤਾਂ ਘੈਂਟ ਜਿਹਾ ਕਮੈਂਟ ਕਰ ਦਿਓ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਇੰਨੇ ਘੈਂਟ ਘੈਂਟ ਕਮੈਂਟ ਕਰਦੇ ਹੋ, ਠੀਕ ਹੈ, ਪੁੱਛਦੇ ਹੋ। ਤੇ ਜੇਕਰ ਆਪਣੇ ਚੈਨਲ ਤੇ ਨਵੇਂ ਤਾਂ ਦੱਬ ਕੇ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਚੰਗਾ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।